ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਦੇ ਖਿਲਾਫ ਨਵੇਂ ਗਵਾਹ ਆਏ ਸਾਹਮਣੇ, ਮਹਿਲਾ ਇੰਸਪੈਕਟਰ ਦੇ ਵੱਲੋਂ ਕਰ ਦਿੱਤੇ ਵੱਡੇ ਖੁਲਾਸੇ। ਮਹਿਲਾ ਇੰਸਪੈਕਟਰ ਵੀ ਹੁਣ ਵਿਜੀਲੈਂਸ ਦੀ ਰਡਾਰ ਤੇ, ਜੋ ਉਸਨੇ ਇੰਸਪੈਕਟਰ ਨੇ ਖੁਦ ਪੈਸੇ ਲੈ ਕੇ ਰਮਨ ਅਰੋੜਾ ਤੱਕ ਉਹ ਪਹੁੰਚਾਉਂਦੀ ਸੀ, ਵਿਚੋਲਗੀ ਕਰਦੀ ਸੀ। ਉਹ ਮਹਿਲਾ ਇੰਸਪੈਕਟਰ ਲੱਖਾਂ ਰੁਪਈਏ ਲੋਕਾਂ ਤੋਂ ਲੈਂਦੀ ਸੀ, ਦੁਕਾਨਾਂ ਦੇ ਅੱਗੇ ਜਾ ਕੇ ਨੋਟਿਸ ਚਿਪਕਾਉਂਦੀ ਸੀ ਔਰ ਦਬਾਅ ਬਣਾਉਂਦੀ ਸੀ ਉਹ ਮਹਿਲਾ ਇੰਸਪੈਕਟਰ, ਜਿਸ ਦੇ ਉੱਪਰ ਹੁਣ ਵਿਜੀਲੈਂਸ ਵੱਲੋਂ ਛਾਪੇਮਾਰੀ ਕੀਤੀ ਜਾਵੇਗੀ। ਕਿੰਨਾ ਪੈਸਾ ਉਸਨੇ ਖੁਦ ਇਕੱਠਾ ਕੀਤਾ ਹੈ ਤੇ ਕਿੰਨਾ ਪੈਸਾ ਉਸਨੇ ਐਮਐਲਏ ਰਮਨ ਅਰੋੜਾ ਨੂੰ ਦਿੱਤਾ ਹੈ। ਜੋ ਰਮਨ ਅਰੋੜਾ ਜਲੰਧਰ ਸੈਂਟਰਲ ਤੋਂ ਵਿਧਾਇਕ ਨੇ, ਜਿਹੜੇ ਵਿਜੀਲੈਂਸ ਦੀ ਰਡਾਰ ਤੇ ਨੇ, ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ ਔਰ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਬੁੱਧਵਾਰ ਨੂੰ ਜਿਹੜਾ ਕਿ ਇਹ ਨਵਾਂ ਮੋੜ ਆਇਆ ਹੈ, ਜਿਸ ਵਿੱਚ ਹੁਣ ਨਵੇਂ ਗਵਾਹ ਆਏ ਨੇ, ਜਿਨ੍ਹਾਂ ਨੇ ਹੁਣ ਖੁੱਲ੍ਹ ਕੇ ਆਪਣੀਆਂ ਗਵਾਹੀਆਂ ਦੇਣੀਆਂ ਸ਼ੁਰੂ ਕੀਤੀਆਂ ਨੇ, ਜਿਹੜੇ ਖੁਦ ਇਹਨਾਂ ਦਾ ਸ਼ਿਕਾਰ ਹੋਏ ਨੇ, ਪੈਸੇ ਖੁਦ ਦਿੱਤੇ ਨੇ, ਜੋ ਦੁਕਾਨਾਂ ਦੇ ਬਾਹਰ ਉਹਨਾਂ ਦੇ ਨੋਟਿਸ ਲੱਗਦੇ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਦਬਕਾ ਕੇ ਧਮਕਾ ਕੇ ਉਹਨਾਂ ਕੋਲੋਂ ਦਸ ਦਸ ਲੱਖ ਰੁਪਈਆ ਇੱਕ ਇੱਕ ਦੁਕਾਨ ਦਾ ਲਿਆ ਜਾਂਦਾ ਸੀ। ਸੋ ਵਿਜੀਲੈਂਸ ਬਿਊਰੋ ਦੇ ਵੱਲੋਂ ਜੋ ਹੁਣ ਇਹਨਾਂ ਗਵਾਹਾਂ ਦੀਆਂ ਗਵਾਹੀਆਂ ਕਲਮਬੰਦ ਕੀਤੀਆਂ ਜਾ ਰਹੀਆਂ ਨੇ, ਜੋ ਵਿਧਾਇਕ ਦੇ ਵਿਰੁੱਧ ਗੰਭੀਰ ਦੋਸ਼ ਲਗਾਉਂਦੇ ਹੋਏ ਬਿਆਨ ਦਰਜ ਕਰਵਾਏ ਜਾ ਰਹੇ ਨੇ ਉਹਨਾਂ ਲੋਕਾਂ ਦੇ ਵੱਲੋਂ, ਇਹਨਾਂ ਗਵਾਹਾਂ ਨੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਜਿੱਥੇ ਉਹਨਾਂ ਨੇ ਆਪਣੇ ਬਿਆਨ ਕਾਨੂੰਨੀ ਤੌਰ ਤੇ ਦਰਜ ਕਰਵਾਉਣੇ ਹਨ। ਸੂਤਰਾਂ ਦੇ ਮੁਤਾਬਕ ਪਿਛਲੇ ਕੁਝ ਦਿਨਾਂ ਦੇ ਵਿੱਚ ਲਗਭਗ ਅੱਠ ਪੀੜਤ ਜਿਹੜੇ ਵਿਜੀਲੈਂਸ ਵਿਭਾਗ ਪਹੁੰਚੇ ਹਨ, ਜਿਨ੍ਹਾਂ ਦਾ ਦਾਅਵਾ ਹੈ ਕਿ ਵਿਧਾਇਕ ਨੇ ਉਹਨਾਂ ਨੂੰ ਜਾਅਲੀ ਨੋਟਿਸਾਂ ਰਾਹੀਂ ਧਮਕਾ ਕੇ ਤੇ ਰਿਸ਼ਵਤ ਲਈ ਹੈ ਉਹਨਾਂ ਦੇ ਕੋਲੋਂ, ਜੋ ਇੱਕ ਮਹਿਲਾ ਇੰਸਪੈਕਟਰ ਖੁਦ ਉਹਨਾਂ ਦੇ ਦੁਕਾਨਾਂ ਤੇ ਆਉਂਦੀ ਸੀ ਔਰ ਮਹਿਲਾ ਦੇ ਵੱਲੋਂ ਉਹਨਾਂ ਦੇ ਕੋਲੋਂ ਪੈਸੇ ਲਏ ਜਾਂਦੇ ਸੀ। ਇੱਕ ਢਾਬਾ ਮਾਲਕ ਨੇ ਦੱਸਿਆ ਕਿ ਉਸ ਦੀ ਉਸਾਰੀ ਰੋਕ ਦਿੱਤੀ ਗਈ ਸੀ ਅਤੇ ਉਸ ਨੂੰ ਏਰੀਆ ਟਾਊਨ ਪਲੈਨਰ A T P ਦੇ ਕੋਲ ਭੇਜਿਆ ਗਿਆ। ਬਾਅਦ ਵਿੱਚ ਰਾਜ਼ੀਨਾਮੇ ਲਈ ਸਮਝੌਤਾ ਕਰਵਾਇਆ ਗਿਆ, ਜਿਸ ਦੇ ਤਹਿਤ ਉਸ ਦੇ ਕੋਲੋਂ ਵਿਚੋਲੇ ਰਾਹੀਂ ਅੱਠ ਲੱਖ ਰੁਪਏ ਵਸੂਲੇ ਗਏ। ਜਾਣਕਾਰੀ ਦੇ ਮੁਤਾਬਕ ਇਹ ਡੀਲ ਦੇ ਵਿੱਚ ਇੱਕ ਹੋਰ ਸਿਆਸੀ ਆਗੂ ਦਾ ਨਾਂ ਵੀ ਸਾਹਮਣੇ ਆਇਆ ਹੈ, ਜਿਸ ਦੇ ਜਾਂਚ ਜਾਰੀ ਹੈ। ਸੋ ਇੱਕ ਬੇਕਰੀ ਦੀ ਦੁਕਾਨ ਕਰਨ ਵਾਲਾ ਪੀੜਤ ਨੇ ਵੀ ਦੱਸਿਆ ਕਿ ਉਸ ਨੇ ਆਪਣੇ ਨਗਰ ਨਿਗਮ ਦੀ ਇੱਕ ਮਹਿਲਾ ਇੰਸਪੈਕਟਰ ਨੂੰ ਤਿੰਨ ਲੱਖ ਰੁਪਏ ਦਿੱਤੇ, ਜਿਸ ਦੇ ਅਨੁਸਾਰ ਇਹ ਰਕਮ ਵਿਧਾਇਕ ਰਮਨ ਅਰੋੜਾ ਲਈ ਮੰਗੀ ਗਈ ਸੀ ਉਸ ਮਹਿਲਾ ਇੰਸਪੈਕਟਰ ਦੇ ਵੱਲੋਂ। ਸੋ ਵਿਜੀਲੈਂਸ ਵੱਲੋਂ ਹੁਣ ਮਹਿਲਾ ਇੰਸਪੈਕਟਰ ਨੂੰ ਜਾਂਚ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ, ਜਲਦੀ ਉਸ ਦੀ ਵੀ ਗ੍ਰਿਫਤਾਰੀ ਹੋਵੇਗੀ। ਸੋ ਸੂਤਰਾਂ ਦੇ ਅਨੁਸਾਰ ਰਮਨ ਅਰੋੜਾ ਜੋ ਬੀਤੇ ਦਿਨੀਂ ਰੂਟੀਨ ਚੈੱਕਅਪ ਲਈ ਵੀ ਉਹਨੂੰ ਹਸਪਤਾਲ ਲੈ ਕੇ ਜਾਇਆ ਜਾ ਰਿਹਾ ਹੈ, ਜਿਨ੍ਹਾਂ ਦਾ ਗ੍ਰਿਫਤਾਰੀ ਦੇ ਵਿੱਚ ਜੋ ਉਹਨਾਂ ਨੂੰ ਸਿਹਤ ਜਿਹੜੀ ਵਿਗੜ ਗਈ ਸੀ, ਜਿਸ ਕਾਰਨ ਉਹਨਾਂ ਦਾ ਚੈੱਕਅਪ ਕਰਵਾਇਆ ਜਾ ਰਿਹਾ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਵਿਜੀਲੈਂਸ ਬਿਊਰੋ ਨੂੰ ਜੋ ਵੀਰਵਾਰ ਦੁਬਾਰਾ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰੇਗੀ ਔਰ ਉਹਨਾਂ ਨੂੰ ਪੁੱਛਗਿੱਛ ਲਈ ਹੋਰ ਰਿਮਾਂਡ ਦੀ ਵੀ ਮੰਗ ਕਰ ਸਕਦੀ ਹੈ, ਖਾਸ ਕਰਕੇ ਜਦੋਂ ਹੁਣ ਪੀੜਤਾਂ ਦੇ ਬਿਆਨ ਅਦਾਲਤ ਵਿੱਚ ਦਰਜ ਹੋ ਚੁੱਕੇ ਹਨ। ਹਰ ਰੋਜ਼ ਨਵੇਂ-ਨਵੇਂ ਜਿਹੜੇ ਗਵਾਹ ਆ ਰਹੇ ਨੇ, ਜਿਨ੍ਹਾਂ ਨੇ ਇਸ ਦਾ ਸ਼ਿਕਾਰ ਹੋਏ ਨੇ ਐਮਐਲਏ ਰਮਨ ਅਰੋੜਾ ਦਾ, ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਪੂਰੇ ਸਬੂਤਾਂ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ, ਜਦੋਂ ਕਿ ਇੱਕ ਸਾਲ ਪਹਿਲਾਂ ਹੀ ਇਸ ਦੀਆਂ ਸ਼ਿਕਾਇਤਾਂ ਮਿਲ ਚੁੱਕੀਆਂ ਸੀ। ਉਸ ਤੋਂ ਬਾਅਦ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਸੀਤਲ ਅੰਗੁਰਾਲ, ਜਿਹੜੇ ਕਿ ਖੁਦ ਵੀ ਇਸ ਦੇ ਨਾਲ ਜੁੜੇ ਹੋਏ ਸੀ, ਪਰ ਉਹਨਾਂ ਨੇ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਦੋਨਾਂ ਨੂੰ ਪੁੱਛਿਆ ਸੀ ਤਾਂ ਸੀਤਲ ਅੰਗੁਰਾਲ ਖੁਦ ਛੱਡ ਕੇ ਬੀਜੇਪੀ ਸ਼ਾਮਲ ਹੋ ਗਏ ਸੀ ਔਰ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਵਿਧਾਇਕੀ ਤੋਂ ਅਸਤੀਫਾ ਦੇ ਦਿੱਤਾ ਸੀ ਇਸੇ ਡਰ ਦੇ ਕਾਰਨ। ਸੋ ਹੁਣ ਜਿਹੜਾ ਕਿ ਰਮਨ ਅਰੋੜਾ, ਜਿਹੜਾ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਪਰਿਵਾਰਕ ਮੈਂਬਰ ਸੀ, ਸੀਤਲ ਅੰਗੁਰਾਲ ਨੇ ਦੱਸਿਆ ਕਿ ਇੱਕ ਵਾਰੀ ਜਦੋਂ ਇਹ ਲੋਕ ਸਭਾ ਚੋਣਾਂ ਸੀ ਤਾਂ ਇਹਨਾਂ ਦੇ ਘਰ ਵਿੱਚ ਹੀ ਜਿਹੜਾ ਕਿ ਰੁਕਿਆ ਜਾਂਦਾ ਸੀਗਾ। ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦੇ ਮਾਤਾ ਜੀ ਜਾਂ ਭੈਣ ਜੀ ਆਉਂਦੇ ਸੀਗੇ, ਉਹ ਰਮਨ ਅਰੋੜਾ ਉਹਨਾਂ ਦੀ ਆਓ ਭਗਤ ਕਰਦਾ ਸੀ ਔਰ ਰਮਨ ਅਰੋੜਾ ਦੇ ਉੱਪਰ ਉਸ ਸਮੇਂ ਤੋਂ ਇਲਜ਼ਾਮ ਲੱਗੇ ਸੀ। ਉਸ ਵਕਤ ਮੁੱਖ ਮੰਤਰੀ ਨੇ ਉਹਨਾਂ ਨੂੰ ਜਿਹੜਾ ਕਿਉਂ ਨਹੀਂ ਗ੍ਰਿਫਤਾਰ ਕੀਤਾ, ਜਦੋਂ ਕਿ ਅੱਜ ਜਦੋਂ ਬਹੁਤ ਸਾਰੇ ਲੋਕ ਇਸ ਦੇ ਸ਼ਿਕਾਰ ਹੋ ਚੁੱਕੇ ਨੇ, ਕਰੋੜਾਂ ਰੁਪਈਏ ਇਸ ਨੇ ਇਕੱਠੇ ਕਰ ਲਏ ਨੇ, ਹੁਣ ਜਿਹੜਾ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਇਸ ਦੇ ਪਿੱਛੇ ਵੀ ਉਹਨਾਂ ਨੇ ਸ਼ੱਕ ਜ਼ਾਹਿਰ ਕੀਤੀ ਕਿ ਸਿੱਧਾ ਸਿੱਧਾ ਰਮਨ ਅਰੋੜਾ ਦੀ ਗ੍ਰਿਫਤਾਰੀ ਦਾ ਸੇਕ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਤੱਕ ਵੀ ਪਹੁੰਚ ਸਕਦਾ ਹੈ, ਕਿਉਂਕਿ ਮੁੱਖ ਮੰਤਰੀ ਦਾ ਇਹ ਪਰਿਵਾਰਕ ਮੈਂਬਰ ਸੀਗਾ। ਸੋ ਇਸ ਨੂੰ ਲੈ ਕੇ ਰਮਨ ਅਰੋੜਾ ਦੀ ਹਰ ਰੋਜ਼ ਜਿਹੜਾ ਕਿ ਗਵਾਹੀਆਂ ਦੇ ਵਿੱਚ ਨਵੇਂ ਲੋਕ ਸ਼ਾਮਲ ਹੋ ਰਹੇ ਨੇ, ਜਿਸ ਨੂੰ ਲੈ ਕੇ ਰਮਨ ਅਰੋੜਾ ਦੀਆਂ ਮੁਸ਼ਕਲਾਂ ਲਗਾਤਾਰ ਹੋਰ ਵਧਦੀਆਂ ਜਾ ਰਹੀਆਂ ਨੇ।